ਮੁੰਡਿਆਂ ਵੱਲੋਂ ਪੁਲਿਸ ਵਾਲਿਆਂ ਉੱਤੇ ਥਾਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਥਾਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤਾਂ ਗੱਡੀ 'ਚ ਬੈਠੇ ਮੁੰਡੇ ਜਿਹੜੇ ਕਿ ਘਬਰਾ ਜਾਂਦੇ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੁਲਿਸ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਜਿਵੇਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਪੁਲਿਸ ਮੁਲਾਜ਼ਮ ਇਸ਼ਾਰਾ ਕਰਦਾ ਹੈ ਗੱਡੀ ਤੋਂ ਬਾਹਰ ਉਤਰਨ ਦੇ ਲਈ, ਤਾਂ ਨੌਜਵਾਨ ਜਿਹੜਾ ਇੱਕਦਮ ਗੱਡੀ ਸਟਾਰਟ ਕਰ ਦਿੰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਉੱਥੇ ਪੁਲਿਸ ਜਿਹੜੀ ਹੈ ਮੁਸ਼ਤੈਦ ਹੁੰਦੀ ਹੈ, ਚਾਰੇ ਪਾਸੇ ਘੇਰਾ ਪਾ ਲੈਂਦੀ ਹੈ। ਉਸ ਤੋਂ ਬਾਅਦ ਡਾਂਗ ਦੇ ਸਹਾਰੇ ਇਹਨਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆਈ ਕਿ ਇਹ ਜਿਹੜੇ ਥਾਰ ਦੇ ਵਿੱਚ ਬੈਠੇ ਮੁੰਡੇ ਨੇ, ਇਹ ਵਿਦਿਆਰਥੀ ਨੇ ਤੇ ਇਹਨਾਂ ਨੂੰ ਡਰ ਸੀ ਕਿ ਕਿਉਂਕਿ ਇਹਨਾਂ ਕੋਲ ਲਾਇਸੈਂਸ ਨਹੀਂ ਸੀ ਤੇ ਦੂਜੇ ਪਾਸੇ ਵੀ ਪੁਲਿਸ ਨੂੰ ਖਦਸ਼ਾ ਸੀ ਕਿ ਸ਼ਾਇਦ ਇਹਨਾਂ ਕੋਲ ਕੋਈ ਸਮਾਨ ਹੋ ਸਕਦਾ ਹੈ, ਇਸ ਕਰਕੇ ਗੱਡੀ ਭਜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਸ ਤੋਂ ਬਾਅਦ ਤੁਰੰਤ ਚਾਰੇ ਪਾਸੇ ਪੁਲਿਸ ਮੁਲਾਜ਼ਮ ਜਿਹੜੇ ਨੇ ਗੱਡੀ ਤੋਂ ਉਤਰਨ ਦੀ ਗੱਲ ਆਖਦੇ ਨੇ, ਪਰ ਮੁੰਡੇ ਜਿਹੜੇ ਕਿ ਨਹੀਂ ਉਤਰਦੇ। ਪਰ ਕਹਿੰਦੇ ਨੇ ਪੁਲਿਸ ਦੇ ਡਾਂਗ ਦੇ ਵਿੱਚ ਬਹੁਤ ਜ਼ੋਰ ਹੁੰਦਾ ਹੈ। ਡਾਂਗ ਦੇਖ ਕੇ ਜਿਹੜੇ ਕਿ ਨੌਜਵਾਨ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਦਾ ਮੋਟਾ ਚਲਾਨ ਜ਼ਰੂਰ ਕੱਟਿਆ ਗਿਆ, ਕਿਉਂਕਿ ਇੱਕ ਤਾਂ ਇਹ ਵਿਦਿਆਰਥੀ ਨੇ ਤਾਂ ਇਹਨਾਂ ਨੂੰ ਪਹਿਲਾਂ ਤਾਂ ਸਮਝਾਇਆ ਗਿਆ, ਪਰ ਦੂਸਰੇ ਪਾਸੇ ਅਜਿਹੇ ਵਿਦਿਆਰਥੀਆਂ ਨੂੰ ਸਬਕ ਸਿਖਾਉਣ ਦੇ ਲਈ ਮੋਟਾ ਚਲਾਨ ਜ਼ਰੂਰ ਕੱਟਿਆ ਗਿਆ, ਕਿਉਂਕਿ ਅਕਸਰ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਪੜ੍ਹਨ ਦੇ ਲਈ ਭੇਜਦੇ ਨੇ, ਪਰ ਬਾਹਰ ਕੀ ਕੁਝ ਕਰ ਰਹੇ ਨੇ ਇਹ ਤਾਂ ਵਿਦਿਆਰਥੀ ਹੀ ਜਾਣਦੇ ਨੇ, ਮਾਪਿਆਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਪਰ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਆਈਆਂ ਨੇ ਸਾਹਮਣੇ, ਖਰੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਥਾਰ ਦੇ ਵਿੱਚ ਨੌਜਵਾਨ ਬੈਠੇ ਹੋਏ ਸਨ ਤੇ ਪੁਲਿਸ ਵਾਲੇ ਜਦੋਂ ਰੋਕਣ ਦੀ ਇਹਨਾਂ ਨੂੰ ਇਸ਼ਾਰਾ ਕਰਦੇ ਨੇ, ਥਾਰ ਰੋਕਣ ਦਾ ਇਸ਼ਾਰਾ ਕਰਦੇ ਨੇ, ਤਾਂ ਇੱਕਦਮ ਪੁਲਿਸ ਵਾਲੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੇ ਨੇ, ਇੱਕਦਮ ਸਟਾਰਟ ਕਰ ਦਿੰਦੇ ਨੇ ਗੱਡੀ। ਤਾਂ ਉੱਥੇ ਕਾਫੀ ਪੁਲਿਸ ਮੁਲਾਜ਼ਮ ਇਕੱਠੇ ਹੋ ਜਾਂਦੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲਾ ਡਾਂਗ ਕੱਢਦਾ ਹੈ ਤਾਂ ਡਾਂਗ ਦਾ ਡਰ ਦੇਖੋ ਕਿਵੇਂ ਨੌਜਵਾਨ ਬਾਹਰ ਆ ਜਾਂਦੇ ਨੇ। ਤਾਂ ਫਿਲਹਾਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀਆਂ ਨੇ।
ਭਾਈ, ਮੂਵੀ ਬੰਦ ਕਰ ਲਓ ਸਾਰੇ ਜਣੇ 2 ਮਿੰਟ। ਹੈਲੋ, ਆ ਬੰਦ ਕਰੋ ਫੋਨ ਆਪਣਾ ਆਪਣੇ। ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ 2 ਮਿੰਟ। ਹੈਲੋ, ਫੋਨ ਬੰਦ ਕਰੋ ਭਾਈ।
ਮੁੰਡਿਆਂ ਵੱਲੋਂ ਪੁਲਿਸ ਵਾਲਿਆਂ ਉੱਤੇ ਥਾਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਥਾਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤਾਂ ਗੱਡੀ 'ਚ ਬੈਠੇ ਮੁੰਡੇ ਜਿਹੜੇ ਕਿ ਘਬਰਾ ਜਾਂਦੇ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੁਲਿਸ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਜਿਵੇਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਪੁਲਿਸ ਮੁਲਾਜ਼ਮ ਇਸ਼ਾਰਾ ਕਰਦਾ ਹੈ ਗੱਡੀ ਤੋਂ ਬਾਹਰ ਉਤਰਨ ਦੇ ਲਈ, ਤਾਂ ਨੌਜਵਾਨ ਜਿਹੜਾ ਇੱਕਦਮ ਗੱਡੀ ਸਟਾਰਟ ਕਰ ਦਿੰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਉੱਥੇ ਪੁਲਿਸ ਜਿਹੜੀ ਹੈ ਮੁਸ਼ਤੈਦ ਹੁੰਦੀ ਹੈ, ਚਾਰੇ ਪਾਸੇ ਘੇਰਾ ਪਾ ਲੈਂਦੀ ਹੈ। ਉਸ ਤੋਂ ਬਾਅਦ ਡਾਂਗ ਦੇ ਸਹਾਰੇ ਇਹਨਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆਈ ਕਿ ਇਹ ਜਿਹੜੇ ਥਾਰ ਦੇ ਵਿੱਚ ਬੈਠੇ ਮੁੰਡੇ ਨੇ, ਇਹ ਵਿਦਿਆਰਥੀ ਨੇ ਤੇ ਇਹਨਾਂ ਨੂੰ ਡਰ ਸੀ ਕਿ ਕਿਉਂਕਿ ਇਹਨਾਂ ਕੋਲ ਲਾਇਸੈਂਸ ਨਹੀਂ ਸੀ ਤੇ ਦੂਜੇ ਪਾਸੇ ਵੀ ਪੁਲਿਸ ਨੂੰ ਖਦਸ਼ਾ ਸੀ ਕਿ ਸ਼ਾਇਦ ਇਹਨਾਂ ਕੋਲ ਕੋਈ ਸਮਾਨ ਹੋ ਸਕਦਾ ਹੈ, ਇਸ ਕਰਕੇ ਗੱਡੀ ਭਜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਸ ਤੋਂ ਬਾਅਦ ਤੁਰੰਤ ਚਾਰੇ ਪਾਸੇ ਪੁਲਿਸ ਮੁਲਾਜ਼ਮ ਜਿਹੜੇ ਨੇ ਗੱਡੀ ਤੋਂ ਉਤਰਨ ਦੀ ਗੱਲ ਆਖਦੇ ਨੇ, ਪਰ ਮੁੰਡੇ ਜਿਹੜੇ ਕਿ ਨਹੀਂ ਉਤਰਦੇ। ਪਰ ਕਹਿੰਦੇ ਨੇ ਪੁਲਿਸ ਦੇ ਡਾਂਗ ਦੇ ਵਿੱਚ ਬਹੁਤ ਜ਼ੋਰ ਹੁੰਦਾ ਹੈ। ਡਾਂਗ ਦੇਖ ਕੇ ਜਿਹੜੇ ਕਿ ਨੌਜਵਾਨ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਦਾ ਮੋਟਾ ਚਲਾਨ ਜ਼ਰੂਰ ਕੱਟਿਆ ਗਿਆ, ਕਿਉਂਕਿ ਇੱਕ ਤਾਂ ਇਹ ਵਿਦਿਆਰਥੀ ਨੇ ਤਾਂ ਇਹਨਾਂ ਨੂੰ ਪਹਿਲਾਂ ਤਾਂ ਸਮਝਾਇਆ ਗਿਆ, ਪਰ ਦੂਸਰੇ ਪਾਸੇ ਅਜਿਹੇ ਵਿਦਿਆਰਥੀਆਂ ਨੂੰ ਸਬਕ ਸਿਖਾਉਣ ਦੇ ਲਈ ਮੋਟਾ ਚਲਾਨ ਜ਼ਰੂਰ ਕੱਟਿਆ ਗਿਆ, ਕਿਉਂਕਿ ਅਕਸਰ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਪੜ੍ਹਨ ਦੇ ਲਈ ਭੇਜਦੇ ਨੇ, ਪਰ ਬਾਹਰ ਕੀ ਕੁਝ ਕਰ ਰਹੇ ਨੇ ਇਹ ਤਾਂ ਵਿਦਿਆਰਥੀ ਹੀ ਜਾਣਦੇ ਨੇ, ਮਾਪਿਆਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਪਰ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਆਈਆਂ ਨੇ ਸਾਹਮਣੇ, ਖਰੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਥਾਰ ਦੇ ਵਿੱਚ ਨੌਜਵਾਨ ਬੈਠੇ ਹੋਏ ਸਨ ਤੇ ਪੁਲਿਸ ਵਾਲੇ ਜਦੋਂ ਰੋਕਣ ਦੀ ਇਹਨਾਂ ਨੂੰ ਇਸ਼ਾਰਾ ਕਰਦੇ ਨੇ, ਥਾਰ ਰੋਕਣ ਦਾ ਇਸ਼ਾਰਾ ਕਰਦੇ ਨੇ, ਤਾਂ ਇੱਕਦਮ ਪੁਲਿਸ ਵਾਲੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੇ ਨੇ, ਇੱਕਦਮ ਸਟਾਰਟ ਕਰ ਦਿੰਦੇ ਨੇ ਗੱਡੀ। ਤਾਂ ਉੱਥੇ ਕਾਫੀ ਪੁਲਿਸ ਮੁਲਾਜ਼ਮ ਇਕੱਠੇ ਹੋ ਜਾਂਦੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲਾ ਡਾਂਗ ਕੱਢਦਾ ਹੈ ਤਾਂ ਡਾਂਗ ਦਾ ਡਰ ਦੇਖੋ ਕਿਵੇਂ ਨੌਜਵਾਨ ਬਾਹਰ ਆ ਜਾਂਦੇ ਨੇ। ਤਾਂ ਫਿਲਹਾਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀਆਂ ਨੇ।
ਭਾਈ, ਮੂਵੀ ਬੰਦ ਕਰ ਲਓ ਸਾਰੇ ਜਣੇ 2 ਮਿੰਟ। ਹੈਲੋ, ਆ ਬੰਦ ਕਰੋ ਫੋਨ ਆਪਣਾ ਆਪਣੇ। ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ 2 ਮਿੰਟ। ਹੈਲੋ, ਫੋਨ ਬੰਦ ਕਰੋ ਬਾਈ। ਬਾਈ।